10 ਘੰਟੇ ਤੁਰੇ ਫਿਰ 4 ਘੰਟੇ ਆ ਹੁਣ 4 ਘੰਟੇ ਦੀ ਸ਼ਿਪ ਲੱਗੀ ਆ ਹਾ ਜੇ ਬਸ ਹਾਓ ਸਹੀ ਹੋਏ ਬੰਦੇ ਪਾੜੀਆਂ ਕੋ ਵੱਡੀਆਂ ਵੀ ਆਗੀਆਂ ਕੋ ਛੋਟੀਆਂ ਵੀ ਆਗੀਆਂ ਸੀ ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ ਪੱਥਰ ਵੀ ਜੜਨੇ ਪੈਂਦੇ ਆ ਪਾੜੀਆਂ ਦੇ ਜੜਨਾ ਸਾਰੇ ਇਹ ਵੱਲ ਹੋਈ ਆ ਜੀ 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ ਤੇ ਫਿਰ ਸਾਰੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲੈਟ ਭੇਜਾਂਗੇ ਇਹਨਾਂ ਨੇ ਥੱਲੇ ਡੋਂਗੀ ਭੇਜਤਾ ਜੀ ਤੁਹਾਨੂੰ ਹਾ ਜੇ ਬਸ ਹਾਓ ਸਹੀ ਹੋਏ ਬੰਦੇ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵਿੱਚ ਜੀ ਇਹ ਲਿਮਿਟ ਹੀ ਬਣਾਈ ਆ ਜੀ ਪਹਿਲੀ ਤੇ ਲੋਨ ਵੀ ਲਿਆ ਜੀ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੂੰ ਇਹ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਝਾੜਦਾ ਸੀ ਲੇਕਿਨ ਜਦੋਂ ਭੇਜਿਆ ਸੀ ਉਦੋਂ ਤੇ 20 ਦਿਨ ਦਾ ਟਾਈਮ ਏਜੰਟ ਦਾ ਸੀਗਾ ਉੱਥੇ ਪਰ ਖਿਜਦਿਆਂ ਖਚੁੰਦਿਆਂ ਸੀ ਸੱਤ ਮਹੀਨੇ ਲੱਗੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾਂ ਨਾਲ ਪੀ ਗਜਾਰੇ ਜੰਗਲਾਂ ਰਹੀਂ ਗਿਆ ਚਲੋ ਅਸੀਂ ਸੋਚਿਆ ਸੀ ਫਿਰ ਚਲ ਕੇ ਨਾ ਕਿਸ ਤਰੀਕੇ ਨਾਲ ਹੁਣ ਪੁਰਿਆਵਤ ਪਹੁੰਚੇ ਪਰ ਇੰਨਾ ਇਹ ਨਹੀਂ ਪਤਾ ਵੀ ਪਹੁੰਚਦਿਆਂ ਸਾਰੀ ਉਧਰਲੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ ਗਲਤ ਤਰੀਕੇ ਦੇ ਨਾਲ ਅਮਰੀਕਾ ਜਾਣ ਵਾਲੇ ਭਾਰਤੀਆਂ ਨੂੰ ਧੜਾ ਧੜ ਡਿਪੋਰਟ ਕੀਤਾ ਜਾ ਰਿਹਾ ਹੈ ਜਿਨ੍ਹਾਂ ਚ ਕੁਝ ਪੰਜਾਬੀ ਵੀ ਸ਼ਾਮਿਲ ਨੇ ਤਸਵੀਰਾਂ ਗੁਰਦਾਸਪੁਰ ਦੇ ਪਿੰਡ ਨੰਗਲ ਦੀਆਂ ਨੇ ਜਿੱਥੇ ਪਰਿਵਾਰ ਦੇ ਹੋਸ਼ ਤਾਂ ਉਸ ਵੇਲੇ ਉੱਡ ਗਏ ਜਦੋਂ 47 ਲੱਖ ਲਾ ਕੇ ਕੁਝ ਸਮਾਂ ਪਹਿਲਾਂ ਵਿਦੇਸ਼ ਭੇਜੇ ਪੁੱਤ ਨੂੰ ਬਿਨਾਂ ਕੁਝ ਦੱਸੇ ਸਿੱਧਾ ਹੀ ਆਪਣੇ ਘਰ ਦੇ ਵਿੱਚ ਵਰਤੇ ਹੋਏ ਵੇਖਿਆ ਨੌਜਵਾਨ ਗੁਰਵਿੰਦਰ ਸਿੰਘ ਦੀ ਮਾਤਾ ਦਾ ਰੋ ਰੋ ਕੇ ਬੁਰਾ ਹਾਲ ਹੈ ਘਰ ਚ ਗਮਗੀਨ ਮਾਹੌਲ ਹੈ ਤੇ ਗੁਰਵਿੰਦਰ ਦੇ ਮਾਪੇ ਏਜੰਟ ਨੂੰ ਕੋਸ ਰਹੇ ਨੇ ਜਿਸ ਨੇ ਉਹਨਾਂ ਦੇ ਪੁੱਤ ਨੂੰ ਸਿਰਫ 15 ਦਿਨਾਂ ਦੇ ਵਿੱਚ ਅਮਰੀਕਾ ਭੇਜਣ ਦੀ ਗੱਲ ਆਖੀ ਸੀ ਘਰ ਪੁੱਜਦੇ ਸਾਰ ਹੀ ਰਿਪੋਰਟ ਕੀਤੇ ਹੋਏ ਗੁਰਵਿੰਦਰ ਸਿੰਘ ਨੇ ਪਨਾਮਾ ਦੇ ਜੰਗਲ ਨੂੰ ਪਾਰ ਕਰਨ ਦੀ ਵੀਡੀਓ ਵੀ ਸਾਂਝੀ ਕੀਤੀ ਹੈ ਦੇ 5 ਮਿੰਟ 5 ਹੰਡ ਲੱਗੰਦੀ ਆ ਪੂਰੇ ਗਿਲੇ ਹੋਏ ਆ ਦੇ ਕੱਲ ਪਰਸੋਂ ਦੇ ਤੁਰੇ ਆ ਬੜਾ ਮੜਾ ਹਾਲ ਆ ਜੀ 10 ਘੰਟੇ ਤੁਰੇ ਫਿਰ 4 ਘੰਟੇ ਆ ਹੁਣ 4 ਘੰਟੇ ਦੀ ਸ਼ਿਪ ਲੱਗੀ ਆ ਹਾਂ ਜੀ ਬਸ ਹਉ ਸਹੀ ਹੋਏ ਬੰਦੇ ਮੂਹਟ ਮਾਰ ਮਾਰੀ ਉਸਨੇ ਦੱਸਿਆ ਕਿ ਏਜੰਟ ਦੇ ਵੱਲੋਂ ਉਸ ਨੂੰ ਧੋਖੇ ਦੇ ਵਿੱਚ ਰੱਖਿਆ ਗਿਆ 47 ਲੱਖ ਰੁਪਇਆ ਲਿਆ ਗਿਆ ਤੇ ਡੋਂਕੀ ਰਾਹੀਂ ਉਸ ਨੂੰ ਅਮਰੀਕਾ ਭੇਜਿਆ 5 ਮਹੀਨੇ ਬਾਅਦ ਜਿਵੇਂ ਹੀ ਉਹ ਅਮਰੀਕਾ ਪਹੁੰਚਿਆ ਤਾਂ ਉਸ ਨੂੰ ਫੜ ਲਿਆ ਗਿਆ ਉੱਥੇ ਦੀ ਪੁਲਿਸ ਦੇ ਵੱਲੋਂ ਬੇੜੀਆਂ ਹਥਕੜੀਆਂ ਲਾ ਕੇ ਜਹਾਜ਼ 'ਚ ਬਿਠਾ ਕੇ ਸਿੱਧਾ ਪੰਜਾਬ ਭੇਜ ਦਿੱਤਾ ਗਿਆ ਮੇਰਣਾ ਗਰੋਂਦਾ ਸਿੰਘ ਜੀ ਪਿੰਡ ਨੰਗਲ ਮੇਨ 22 ਸਤੰਬਰ ਨੂੰ ਮੈਂ ਜੀ ਬੰਬੇੋਂ ਗਿਆ ਜੀ ਗੋਨਾਂ ਨੂੰ ਹਾਂਜੀ ਡੋਂਕੀ ਕਿੱਥੋਂ ਕਿੱਥੋਂ ਦੇ ਗੋਨੋਸਰੋਗਿਆ ਮੈਂ ਬ੍ਰਾਜ਼ਿਲ ਪੇਰੂ ਕੋਲੰਬੀਆ ਦੇ ਵਿੱਚ ਜੰਗਲ ਹਾਂਜੀ ਕੀ ਗੱਲ ਪਤਾ ਸੀ ਜੱਟ ਜੰਗਲਾਂ ਸਰ ਇਹੋ ਗੱਲ ਹੋਈ ਹੈ ਜੀ 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ ਤੇ ਫਿਰ ਸਰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲੈਟ ਭੇਜਾਂਗੇ ਇਹਨਾਂ ਨੇ ਥੱਲੇ ਡੋਂਗੀ ਭੇਜਤਾ ਸੀ ਸਾਨੂੰ ਹਾਂਜੀ ਕੀ ਹਾਲਾਤ ਸੀ ਡੋਂਗੀਆਂ ਕਿੱਥੇ ਕਿੰਨਾ ਚੰਗਾ ਡੋਂਗੀ ਤੇ ਸਰ 2 ਦਿਨ ਜੰਗਲਾਂ ਹੀ ਰਹੇ ਜਿਵੇਂ ਹਾਂਜੀ ਕੀ ਹਾਲਾਤ ਜੰਗਲ ਦੇ ਵਿੱਚ ਹਾਲਾਤ ਬਹੁਤ ਮੜੇ ਮੜੇ ਹਾਂਜੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂਹ ਪੈਂਦਾ ਜੀ ਬਹੁ ਮਢੇ ਲੋ ਦਾ ਮਰੇ ਰਸਤੇ ਦੇ ਵਿੱਚ ਤੋਂ ਹੋਰ ਵੀ ਨੋਜਵਾਂ ਮਿਲੀ ਸੀ ਹਾਂਜੀ ਹੋਰ ਵੀ ਨੋਜਵਾਂ ਆ ਗਈ ਸੀ ਅਸੀਂ ਬਾਈ ਤੇ ਜਾਨੀ ਸੀ ਹਾਂਜੀ ਸਾਰੇ ਜਾਣੇ ਸਾਰੇ ਇਧਰੋਂ ਪਹਾੜੀਆਂ ਚੜ ਕੇ ਗਏ ਆ ਪਹਾੜੀਆਂ ਕੋਈ ਵੱਡੀਆਂ ਵੀ ਆ ਗਈਆਂ ਕੋਈ ਛੋਟੀਆਂ ਵੀ ਆ ਗਈਆਂ ਸੀ ਤੇ ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ ਪੱਥਰ ਵੀ ਚੜਨੇ ਪੈਂਦੇ ਆ ਪਹਾੜੀਆਂ ਦੇ ਹਾਂਜੀ ਨਹੀਂ ਛੋਟੇ ਬੱਚੇ ਤਾਂ ਸਾਰਾ ਹਟਣਾ ਕੋਈ ਨਹੀਂ ਗਿਆ ਜੀ ਕਿਤੇ ਡਾਂਕਰ ਬੜਾ ਪ੍ਰੇਸ਼ਾਨ ਕਰਦੇ ਬੜਾ ਤਾਂ ਗਾੜੀ ক্লোਜ ਕਰਦੇ ਮਾਰਦੇ ਆ ਨਹੀਂ ਸੱਡਾਂਕਰ ਨੇ ਤਾਂ ਕੋਈ ਗਾੜੀ ক্লোਜ ਮਾਰ ਪਿੱਟ ਨਹੀਂ ਕੀਤੀ ਵੇ ਸਾਡੇ ਨਾਲ ਜਦੋਂ ਆਪ ਗਏ ਆ ਜੀ ਹਾਂਜੀ ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਗਏ ਸੀ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਝਾੜਦਾ ਸੀਗਾ ਹਾਂਜੀ ਫਿਰ ਜਦੋਂ ਕੈਂਪਸ ਕਿੰਨੇ ਚਿਰ ਰਹੇ ਸੀ ਕੈਂਪਸ ਵਿੱਚ ਸਰ ਮੈਂ 14-15 ਦਿਨ ਰਿਹਾ ਜੀ ਕੀ ਕੁਝ ਕੀਤਾ ਕੈਂਪ ਵਿੱਚ ਕੈਂਪ ਦੇ ਵਿੱਚ ਸਾਰੇ ਇਹ ਵੀ ਆਪਣੇ ਖਾਣ ਨੂੰ ਦੇਸੀ ਚਿਪਸ ਚੂਸ ਜੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਨੂੰ ਆਣ ਲੈ ਜਾਂਦੀ ਸੀ ਸਾਰਾ ਏਸੀ ਚੱਲਦਾ ਰਹਿੰਦਾ ਸੀ ਹਾਂਜੀ ਮਤਸ਼ਹਦਤ ਕੀਤਾ ਗਿਆ ਤੁਹਾਡੇ ਹਾਂਜੀ ਸਰ ਫਿਰ ਕਦੋਂ ਤੁਹਾਨੂੰ ਟੋਰਚਰ ਵੀ ਕੀਤਾ ਗਿਆ ਤੁਹਾਨੂੰ ਨਹੀਂ ਸਰ ਕਿਸੇ ਪ੍ਰਕਾਰ ਦੀ ਦਬਾਤ ਨਹੀਂ ਨਹੀਂ ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣ ਸਰ ਸਾਨੂੰ ਤੇ 14 ਤਰੀਕ ਨੂੰ ਜਦੋਂ ਲਿਸਟ ਆਈ ਆ ਸੀਗਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚੜਾਤਾ ਸੀ ਤੇ ਉਹ ਪਲੇਨ ਦੇ ਵਿੱਚ ਚੜ ਗਏ ਸਰ ਸਾਨੂੰ ਸਿੱਧਾ ਇਥੇ ਅੰਬਰਸਰ ਲੈ ਆਏ ਨੇ ਪਲੇਨ ਦੇ ਵਿੱਚ ਕਿਦੋਂ ਚੜਾਏ ਤਾਂ ਕੀ ਕੀ ਬੰਨਿਆਗਾ ਤੁਹਾਨੂੰ ਕਿਦਾਂ ਹਾਂਜੀ ਸਰ ਹੱਥ ਘੜੀਆਂ ਲੱਗੀਆਂ ਸੀ ਪੈਰਾਂ ਨੂੰ ਵੀ ਲੱਗੀਆਂ ਸੀ ਤੇ ਹੱਥਾਂ ਨੂੰ ਵੀ ਲੱਗੀਆਂ ਸੀ ਹਾਂਜੀ ਸਰ ਕਦੋਂ ਉਤਾਰੀ ਗਏ ਸੀ ਇਹ ਸਰ ਜਦੋਂ ਆਪਣਾ ਇਹ ਆਪਣਾ ਇਥੇ ਅੰਬਰਸਰ ਜਦੋਂ ਲੈਂਡ ਹੁੰਦਾ ਇੱਕ ਘੰਟੇ ਪਹਿਲਾਂ ਸਾਡੇ ਹੱਥ ਘੜੀਆਂ ਹੀ ਖੋਲਦੀਆਂ ਸੀ ਇਹਨਾਂ ਨੇ ਹਾਂਜੀ ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਰਿਹਾ ਉਹ ਤੇ ਅੰਬਰਸਰ ਮੰਬਰ ਸਰ ਸਰ ਕੋਈ ਇਹੋ ਕੋ 10 ਤੋਂ 15 ਮਿੰਟ 20 ਮਿੰਟ ਇੰਨਾ ਕੀ ਕਿੰਨੇ ਵਜੇ ਉਥੋਂ ਰਵਾਨਾ ਹੋਏ ਸੀਗੇ ਘਰ ਮੈਂ ਸਰ ਕੋਈ 3:30 ਵਜੇ ਤੋਂ ਤੁਰ ਪਿਆ ਸੀ ਉਦੋਂ 에어ਪੋਰਟ ਤੋਂ ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇਗੇ ਉੱਥੇ ਮੁੰਡਿਆਂ ਨੂੰ ਕੁਝ ਪਰਨੇ ਪਰਨੇ ਰੁਪਏ ਦਿੱਤੇਗੇ ਸੀ ਬਾਅਦ ਵਿੱਚ ਹਾਂਜੀ ਸਰ ਦਿੱਤੇ ਸੀਗੇ ਪਰਨੇ ਕਿੰਨੇ ਮੁੰਡਿਆਂ ਨੂੰ ਕੁਛ ਕਿਨੇ ਇਹ ਸਰ ਨਹੀਂ ਪਤਾ ਹੈਗਾ ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਇਹ ਹੈਗੇ ਕਿ ਪਰਨੇ ਵੀ ਹੈਗੇ ਸੀ ਸਰਦਾਰਾਂ ਵਾਸਤੇ ਹਾਂਜੀ ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਵਾਰ ਨੇ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵੇਚੀ ਤੇ ਲਿਮਿਟ ਵੀ ਬਣਾਈ ਆ ਜੀ ਪਹਿਲੀ ਤੇ ਲੋਨ ਵੀ ਲਿਆ ਜੀ ਹਾਂਜੀ ਕਿੰਨੇ ਪੈਲੇ ਸੀ ਪੈਲੇ ਸਰ ਸੇਕਨਾਲਾ ਵੇਚੀ ਜੀ ਬਾਕੀ ਪਹਿਲੇ ਦੇ ਸਾਰੇ ਤੇ ਲੋਨ ਲਿਆ ਜੀ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੇ ਨੌਜਵਾਨਾਂ ਨੂੰ ਸਾਰੇ ਹੁਕਮਾਗਾ ਵੀ ਸਹੀ ਤਰੀਕੇ ਨਾਲ ਡੋਂਗੀ ਨਾ ਲਾਓ ਜੀ ਮਹਾਰਾਜ ਉਧਰ ਗੁਰਵਿੰਦਰ ਦੇ ਪਿਤਾ ਨੇ ਕਿਹਾ ਹੈ ਕਿ ਪੁੱਤ ਨੇ ਭਰਤੀਆਂ ਵੀ ਦੇਖਿਆ ਸੀ ਪਰ ਨਾ ਹੀ ਉਹ ਭਰਤੀ ਹੋਇਆ ਤੇ ਨਾ ਹੀ ਉਸ ਨੂੰ ਕੋਈ ਜਦੋਂ ਨੌਕਰੀ ਮਿਲੀ ਉਸ ਤੋਂ ਬਾਅਦ ਉਹਨਾਂ ਨੇ ਪੈਲੀ ਵੇਚੀ ਤੇ ਉਸ ਨੂੰ ਵਿਦੇਸ਼ ਭੇਜਿਆ ਪਰ 에ਜੰਟ ਨੇ ਲੱਖਾਂ ਰੁਪਏ ਲੈ ਕੇ ਵੀ ਉਹਨਾਂ ਦੇ ਪੁੱਤ ਦੀ ਡੋਂਕੀ ਲਵਾ ਦਿੱਤੀ ਹਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਲੰਮੜਦਾਰ ਬੋਲਦਾ ਜਿਹੜੇ ਦਾ ਕਿਹਾ ਗੁਰਵਿੰਦਰ ਸਿੰਘ ਬੇੜੇ ਦਾ ਕਦੋਂ ਗੁਰਵਿੰਦਰ ਸਿੰਘ ਨੂੰ ਭੇਜਿਆ ਸੀ ਕਿੱਥੋਂ ਪਿੱਥੂ ਪੈ ਕੱਟੇ ਗਏ ਗੁਰਵਿੰਦਰ ਸਿੰਘ ਨੂੰ ਭੇਜੇ ਨੂੰ 6-7 ਮਹੀਨੇ ਹੋ ਗਏ ਲੇਕਿਨ ਜਦੋਂ ਭੇਜਿਆ ਸੀ ਉਦੋਂ ਤੇ 20 ਦਿਨ ਦਾ ਟਾਈਮ 에ਜੰਟ ਦਾ ਸੀਗਾ ਤੇ ਪਰ ਕਿ ਜਦੋਂ ਖਚੁੰਦੇ ਸੀ ਇਹ ਤਾਂ 3 ਮਹੀਨੇ ਲੱਗੇ ਹੁਣ ਉਤੋਂ ਬਿੱਤਰੇ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿੰਮੇਦਾਰ ਅਸੀਂ ਬੰਦੇ ਆ ਅਸੀਂ ਕਿਹੜੀ ਵੈਣੀ ਹੱਡੂ ਆਮਦਨ ਹੀ ਹੋਜੀ ਨਹੀਂ ਪਹਿਲੀ ਵੇਚ ਕੇ ਕੁਝ ਲਿਮਿਟ ਬਣਾਈ ਉਹ ਪਹਿਲੀ ਵੇਚੀ ਕਿਸਕਾ ਏਜੰਟ ਨੇ ਕੋਈ ਇਹ ਏਜੰਟ ਨੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਤੋਂ ਅੱਪਲ ਤੇ 12 ਨਹੀਂ ਤੇ 15 15 ਤੋਂ ਲਾਸਟ 20 20 ਦਿਨ ਦੇ ਵਿੱਚ ਸਿੱਧੀ ਫਲੈਟ ਹੋ ਪਰ ਜਦੋਂ ਜੰਗਲਾਂ ਰਹੀ ਪੈ ਗਏ ਤੇ ਫਿਰ ਲੰਘ ਗਿਆ ਮਹੀਨਿਆਂ ਦੇ ਮਹੀਨੇ ਲੰਘ ਗਏ ਤਾਨੂੰ ਡਾਇਰੈਕਟ ਕਰਨ ਮੱਸ ਕੇ ਆ ਗਿਆ ਸੀ ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਹੀ ਕਰਨੀ ਹੈ ਪਰ ਬੰਬੇੋਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ ਬੰਬੇੋਂ ਫਿਰ ਗਵਾਨਾਂ ਦੀ ਕਰਵਾਤੀ ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ ਹੁਣ ਕਿ ਕਿ ਜੈਂਟ ਜਿਹੜੇ ਨੇ ਝੂਠ ਮਾਰਦੇ ਸੀ ਦੇਖੋ ਜੀ ਹੁਣ ਜੈਂਟਾਂ ਦੇ ਤੇ ਇਹੋ ਹੀ ਹੈ ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਜੈਂਟੀ ਹੈਗਾ ਇਹਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ 20 ਦਿਨ ਹੁਣ ਅੱਗੇ ਕੀ ਪਤਾ ਕਿੰਨੇ ਜੈਂਟ ਕਿੰਨੇ ਨਹੀਂ ਕੀਤੇ ਉਹ ਹੁਣ ਜੰਡਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਯਕੀਨ ਹੀ ਤੁਹਾਨੂੰ ਕਦੋਂ ਬੇੜੇ ਸੇ ਮੈਂ ਜੰਗਲਾਂ ਰਾਈ ਜਾ ਰਹੇ ਦੱਸੇ ਸਾਡੀ ਗੱਲਬਾਤ ਉਹੀ ਬੇੜਾ ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਹੀ ਜਦੋਂ ਜਰਤ ਫੋਨ ਹੀ ਉਹਨਾਂ ਜਰਤ ਹੁੰਦੇ ਰਹੇ ਫੋਨ ਖੋ ਵੀ ਲਿੰਦੇ ਰਹੇ ਡੋਂਕਰ ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾ ਨਾਲ ਕੀ ਗੁਜ਼ਾਰੇ ਜੰਗਲਾਂ ਰਾਈ ਗਿਆ ਪਰ ਚਲੋ ਅਸੀਂ ਸੋਚਿਆ ਸੀ ਵੀ ਚਲ ਕੇ ਨਾ ਕਿਸੇ ਤਰੀਕੇ ਨਾਲ ਹੁਣ ਪੁਰਿਆਵਤ ਪਹੁੰਚ ਜੇ ਪਰ ਇੰਨਾ ਇਹ ਨਹੀਂ ਪਤਾ ਵੀ ਪਹੁੰਚਦੇ ਆ ਸਾਰੀ ਉੱਧਰਲੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਸਾਨੂੰ ਇੱਕ ਤਰੀਕ ਨੂੰ ਮੇਰੇ ਖਿਲਾਫ ਜ ਫੋਨ ਆਇਆ ਸੀਗਾ ਇੱਕ ਤਰੀਕ ਨੂੰ ਆ ਸਵੇਰੇ ਕਿ ਮੈਂ ਕੰਧ ਪਾਰ ਕਰ ਗਿਆ ਤੇ ਪੁਲਿਸ ਆ ਰਹੀ ਹੈ ਤੇ ਮੈਨੂੰ ਗੱਡੀ ਆਉਂਦੀ ਹੈ ਤੇ ਸਾਨੂੰ ਚੁੱਕ ਲੈਣਾ ਉਹਨਾਂ ਨੇ ਤੇ ਹੁਣ ਫੋਨ ਪਤਾ ਨਹੀਂ ਆਏਗਾ ਨਾ ਆਏ ਤੇ ਕਿੰਨੇ ਚਿਰ ਬਾਅਦ ਸੰਪਰਕ ਹੋਇਆ ਸੀਗਾ ਮੁਰ ਹੁਣ ਤੇ ਆ ਉਹਦੋਂ ਹੀ ਸੰਪਰਕ ਰਾਤ ਹੀ ਹੋਇਆ 12 ਵਜੇ ਵੀ ਜਦੋਂ ਦਾ ਚੱਕਿਆ ਕਿਹੜੀ ਜਹਾਜ਼ ਤੇ ਜਾ ਲੈਂਗੇ ਜੀ ਦਾ ਤੀਜਾ ਜਹਾਜ਼ ਲੈਂਡ ਕੀਤਾ ਅਸੀਂ ਤੇ ਪਤਾ ਕਰਦੇ ਰਹੇ ਕਿ ਕੀ ਹਿਸਾਬ ਤਾਂ ਕੀ ਨਹੀਂ ਪਰ ਉਹਾਨੂੰ ਉਦੋਂ ਹੀ ਪਤਾ ਲੱਗਾ ਜਦ ਦਿਨ ਆ ਹੀ ਗਿਆ ਰਾਤ ਨੂੰ ਸਾਨੂੰ ਇਮੀਗ੍ਰੇਸ਼ਨ ਦਾ ਫੋਨ ਆਇਆ ਸੀਗਾ ਨਹੀਂ ਕਿਸੇ ਦਾ ਫੋਨ ਨਹੀਂ ਕੋਈ ਕੱਖ ਨਹੀਂ ਸਾਨੂੰ ਕੋਈ ਥਾਣੇ ਵਾਲੇ ਦਾ ਨਹੀਂ ਕਿਸੇ ਦਾ ਨਹੀਂ ਕੋਈ ਆਇਆ ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਅੰਮ੍ਰਿਤਸਰ ਆ ਗਿਆ ਕੀ ਮੰਗਾ ਸਰਕਾਰ ਦਾ ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਆ ਵੀ ਸਾਡੇ ਜੇ ਦੇ ਮਤ ਕਰ ਸਕਦੀ ਹੈ ਕੋਈ ਤੇ ਜੇ ਤੇ ਨੌਕਰੀ ਵੇਖ ਕੇ ਉਹ ਭਰਤੀਆਂ ਵੇਖੀਆਂ ਅਸੀਂ ਤੇ ਉਹਨੂੰ ਨਹੀਂ ਭਰਤੀ ਕੀਤਾ ਗਿਆ ਚਾਹੇ ਤੇ ਕੋਈ ਨੌਕਰੀ ਦੇੜੇ ਤੇ ਚਾਹੇ ਫਿਰ ਸਾਡਾ ਥੋੜਾ ਬੋਧੀ ਮਦਦ ਕਰੇ ਤੇ ਚੱਲ ਸਾਡਾ ਕਰਜ਼ਾ ਗੁਰਜਾ ਉਤਰ ਜੇ ਇਹੋ ਹੀ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ ਬੈਂਕ ਨੇ ਤੇ ਸਾਡੇ ਕੋ ਲੈਣਾ ਹੀ ਲੈਣੇ ਆ ਜਿਹੜੇ ਲੈਣੇ ਤੇ ਕਿ ਲੋ ਸਰਕਾਰ ਕੋ ਹੀ ਮਤ ਕਰਨੇ ਚੱਲ ਥੋੜੇ ਬੋਤੇ ਸਰਕਾਰ ਕਰੇ ਕੋਈ ਚੱਲੋ ਜੰਟ ਦੇ ਤਰਲੇ ਮੰਤ ਕਰਾਂਗੇ ਤੇ ਦੇਗਾ ਦੇ ਠੀਕ ਹੈ ਠੀਕ ਹੈ ਪੀੜਤ ਪਰਵਾਰ ਦੇ ਵੱਲੋਂ ਅਮਰਸਰ ਦੇ ਏਜੰਟ ਦੇ ਉੱਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਸਰਕਾਰ ਤੋਂ ਵੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਹਾਲਾਂਕਿ ਪੰਜਾਬ ਸਰਕਾਰ ਵੱਲੋਂ ਦਾਅਵੇ ਤਾਂ ਕੀਤੇ ਜਾ ਰਹੇ ਨੇ ਕਿ ਉਹ ਠੱਗ ਏਜੰਟਾਂ ਦੇ ਉੱਤੇ ਕਾਰਵਾਈ ਕਰ ਰਹੇ ਨੇ ਪਰ ਕਦੋਂ ਤੱਕ ਇਸ ਗੁਰਵਿੰਦਰ ਦੇ ਪਰਵਾਰ ਨੂੰ ਇਨਸਾਫ ਦਿਵਾਇਆ ਜਾਂਦਾ ਹੈ ਇਹ ਵੀ ਵੇਖਣਾ ਹੁਣ ਲਾਜ਼ਮੀ ਹੋਵੇਗਾ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ